ਆਸ਼ੂ ਜੀ, ਅੱਜ ਤੁਸੀਂ ਨਿਰੰਕਾਰੀ ਸਮਾਗਮ 'ਚ ਇਨਵਾਈਟ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬੜੇ ਕਿਸਮਤ ਵਾਲੇ ਹਾਂ, ਬੜੇ ਸੁਭਾਗਿਆਸ਼ਾਲੀ ਹਾਂ ਵੀ ਅੱਜ ਇਸ ਸਮਾਗਮ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਖਾਸ ਤੌਰ ਤੇ ਲੁਧਿਆਣੇ ਦੀ ਸਾਰੀ, ਪੰਜਾਬ ਦੀ ਸਾਰੀ ਨਿਰੰਕਾਰੀ ਸੰਗਤ ਔਰ ਖਾਸ ਤੌਰ ਤੇ ਲੁਧਿਆਣਾ ਨਿਵਾਸੀ ਅੱਜ ਬੜੇ ਸੁਭਾਗਿਆਸ਼ਾਲੀ ਹੈ ਵੀ ਅੱਜ ਮਹਾਰਾਜ ਜੀ ਸੁਦੀਕਸ਼ਾ ਜੀ ਆਪ ਇੱਥੇ ਨੇ। ਉਹਨਾਂ ਦਾ ਪਿਆਰ, ਉਹਨਾਂ ਦਾ ਸਨੇਹ ਔਰ ਉਹਨਾਂ ਦਾ ਆਸ਼ੀਰਵਾਦ ਸਾਰੇ ਲੁਧਿਆਣੇ ਨੂੰ ਮਿਲਣ ਜਾ ਰਿਹਾ ਹੈ ਤੇ ਉਹਨਾਂ ਦੇ ਸਤਸੰਗ 'ਚ ਅੱਜ ਅਸੀਂ ਵੀ ਸ਼ਾਮਲ ਹੋਏ ਹਾਂ। ਬੜੇ ਕਿਸਮਤ ਵਾਲੇ ਤੇ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ, ਉਹਨਾਂ ਦਾ ਆਸ਼ੀਰਵਾਦ ਮਿਲੇਗਾ। ਮੈਂ ਕਹਿੰਦਾ ਉਹਨਾਂ ਦੀ ਫੇਰੀ ਸਾਡੇ ਲੁਧਿਆਣੇ ਵਾਸਤੇ ਇੰਨੀ ਕੁ ਲਾਹੇਵੰਦ ਹੋਵੇ, ਸਭ ਨੂੰ ਇੰਨਾ ਆਸ਼ੀਰਵਾਦ ਮਿਲੇ, ਸਭ ਵਧਣ ਫੁੱਲਣ ਤੇ ਉਹਨਾਂ ਦੇ ਜਿਹੜੇ ਕਸ਼ਟ ਕਲੇਸ਼ ਹੈ ਉਹ ਦੂਰ ਹੋਣ। ਮੇਰੀ ਤਾਂ ਇਹੀ ਪ੍ਰਾਰਥਨਾ ਹੈ।
ਪੰਜਾਬ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਦੁਨੀਆ ਦੇ ਪ੍ਰਤੀ ਮਾਤਾ ਜੀ ਅੱਗੇ ਤੁਸੀਂ ਕੀ ਅਰਦਾਸ ਕਰੋਗੇ?
ਮੈਂ ਤਾਂ ਅਰਦਾਸ ਨਹੀਂ, ਅਸੀਂ ਤਾਂ ਬੇਨਤੀ ਕਰਨ ਵਾਲੇ ਹਾਂ। ਜੋ ਅਰਦਾਸਾਂ ਆ ਮਹਾਰਾਜ ਜੀ ਦੀਆਂ, ਉਹਨਾਂ ਦੀਆਂ ਆਪ ਸਿੱਧੀਆਂ ਪ੍ਰਭੂ ਨੇ ਸੁਣਨੀਆਂ ਹੈ। ਤੇ ਵੈਸੇ ਵੀ ਜਦੋਂ ਵੀ ਅਸੀਂ ਨਿਰੰਕਾਰੀ ਸਮਾਗਮ ਤੇ ਕਿਤੇ ਵੀ ਆਉਂਦੇ ਹਾਂ, ਉੱਥੇ ਸਾਰੇ ਧਰਮਾਂ ਦਾ ਸਦਭਾਵ ਇਹੀ ਦੇਖਣ ਨੂੰ ਮਿਲਦਾ ਹੈ। ਸਾਰਿਆਂ ਦੀ ਤਰੱਕੀ ਦੀ ਕਾਮਨਾ ਕੀਤੀ ਜਾਂਦੀ ਹੈ। ਪਿਆਰ ਮੁਹੱਬਤ ਕਿਸ ਤਰੀਕੇ ਬੜ੍ਹੇ ਸਮਾਜ ਵਿੱਚ, ਇਹ ਸਭ ਨੂੰ ਸਿੱਖਿਆ ਦਿੱਤੀ ਜਾਂਦੀ ਹੈ।
ਦੇਖਣ ਵਾਲੀ ਪਬਲਿਕ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੋਏਗਾ?
ਜੋ ਉਹਨਾਂ ਦੀਆਂ ਸਿੱਖਿਆਵਾਂ ਬੜੇ ਮਹਾਰਾਜ ਜੀ ਨੇ ਦਿੱਤੀਆਂ ਤੇ ਹੁਣ ਸਾਕਸ਼ਾਤ ਉਹਨਾਂ ਦੀ ਜਿਹੜੀ ਜੋਤ ਹੈ ਅੱਗੇ ਮਾਤਾ ਜੀ ਦੇ ਹੱਥ 'ਚ ਹੈ। ਜੋ ਉਹਨਾਂ ਦੀਆਂ ਪ੍ਰੀਚਿੰਗਸ ਨੇ, ਜੋ ਉਹਨਾਂ ਨੇ ਦੁਨੀਆ ਨੂੰ ਰਾਸਤੇ ਦਿਖਾਏ, ਸਾਨੂੰ ਇਨ ਬਿਨ ਉਹਨਾਂ ਤੇ ਚੱਲਣ ਦੀ ਲੋੜ ਹੈ। ਇਹ ਸਾਰਾ ਸਮਾਜ, ਇਹ ਸਾਡਾ ਦੇਸ਼, ਇਹ ਦੁਨੀਆ ਅਗਰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲੇ ਤਾਂ ਮੇਰਾ ਖਿਆਲ ਕਿਤੇ ਕੋਈ ਦਵੇਸ਼, ਈਰਖਾ, ਲੋਕਾਂ ਦੇ ਝਗੜੇ, ਇਹ ਸਾਰੇ ਸਾਨੂੰ ਦੇਖਣ ਨੂੰ ਨਹੀਂ ਮਿਲਣਗੇ ਔਰ ਪਿਆਰ ਸਦਭਾਵ ਸਾਰਿਆਂ 'ਚ ਬਣੇਗਾ।
Thank you.